ਸਤਿ ਸ਼੍ਰੀ ਅਕਾਲ। ਪੰਜਾਬ ਸਾਰ ਨਾਲ ਜੁੜੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ Sandeep kaur. ਪੁਸਤਕ ਹਨੈ ਹਨੈ ਪਾਤਸ਼ਾਹੀ ਦਾ ਪਾਠ ਨੰਬਰ 14 ਲੈ ਕੇ ਹਾਜ਼ਰ ਹੋਏ ਹਾਂ। ਚਿੱਠੀ ਲਿਖੈ ਯੋ ਸਿੰਘ ਬੋਤਾ। ਹੁਣ ਮੈਂ ਤੁਹਾਨੂੰ ਸੁਣਾਉਂਦਾ ਹਾਂ ਉਹਨਾਂ ਦੋ ਸੂਰਵੀਰ ਸਿੰਘਾਂ ਦੀ ਵਿਥਿਆ, ਜਿਹੜੇ ਐਸੇ ਵਿਖੜੇ ਸਮੇਂ ਤੇ ਲੁਕ ਛਿਪ ਕੇ ਦਿਨ ਕੱਟ ਰਹੇ ਸਨ। ਰਾਤ ਬਰਾਤੇ ਕਿਤੇ ਜਾ ਕੇ ਤਰਨ ਤਾਰਨ ਸਰੋਵਰ ਵਿੱਚ ਇਸ਼ਨਾਨ ਕਰ ਆਉਂਦੇ ਸਨ ਤੇ ਦਿਨ ਝਾੜਾਂ ਵੇਲਿਆਂ ਵਿੱਚ ਲੁਕ ਕੇ ਬਿਤਾਉਂਦੇ। ਮੱਸੇ ਦੀ ਮੌਤ ਤੋਂ ਮਗਰੋਂ ਪਿੰਡੋ ਪਿੰਡ ਸਿੰਘਾਂ ਨੂੰ ਲੱਭਦੇ ਫਿਰ ਰਹੇ। ਮਾਰੋ ਮਾਰ ਕਰਦੇ ਖਾਨ ਬਹਾਦਰ ਦੇ ਸਿਪਾਹੀਆਂ ਤੋਂ ਬਚਦੇ ਹੋਏ ਇਹ ਦੋਵੇਂ ਸੂਰਵੀਰ ਇੱਕ ਦਿਨ ਇੱਕ ਝੱਲ ਜਿਹੀ ਵਿੱਚ ਲੁਕੇ ਬੈਠੇ ਸਨ ਕਿ ਲੰਘਦੇ ਰਾਹੀਆਂ ਦੇ ਮਿਹਣਿਆਂ ਭਰੇ ਬੋਲ ਨਾ ਸਹਾਰੇ ਗਏ ਤੇ ਉਸੇ ਵੇਲੇ ਬਾਹਰ ਆ ਕੇ ਰਾਜ ਖਾਲਸੇ ਦਾ ਐਲਾਨ ਕਰ ਦਿੱਤਾ। ਕਥਾ ਅੱਗੇ ਇਉਂ ਤੁਰਦੀ ਹੈ ਕਿ ਇੱਕ ਜੰਗਲ ਵਿੱਚ ਵਗਦਾ ਹੋਇਆ ਕੋਈ ਨਾਲਾ ਹੈ। ਦੋ ਸਿੰਘ ਹੇਠਾਂ ਝੱਲ ਵਿੱਚ ਵੜਦੇ ਜਾ ਰਹੇ ਹਨ। ਕੁਝ ਦੂਰ ਦੋ ਘੋੜਸਵਾਰ ਆਉਂਦੇ ਦਿਸ ਰਹੇ ਹਨ। ਸਿੰਘ ਇਹਨਾਂ ਘੋੜਸਵਾਰਾਂ ਨੂੰ ਵੇਖ ਕੇ ਹੀ ਹੇਠਾਂ ਲੁਕ ਰਹੇ ਹਨ। ਘੋੜਸਵਾਰ ਨੇੜੇ ਆਉਂਦੇ ਹਨ। ਉਹ ਦੋ ਮੁਗਲ ਸਿਪਾਹੀ ਹਨ ਤੇ ਆਪਸ ਵਿੱਚ ਗੱਲਾਂ ਕਰ ਰਹੇ ਹਨ। ਉਹਨਾਂ ਨੂੰ ਹਿੱਲਦੇ ਸਿਰਕੰਡਿਆਂ ਤੇ ਕੁਝ ਸ਼ੱਕ ਹੋਇਆ। ਸਿੰਘ ਦਰਬਾਰ ਸਾਹਿਬ ਦੇ ਦਰਸ਼ਨ ਇਸ਼ਨਾਨ ਨੂੰ ਚੱਲੇ ਸਨ, ਪਰ ਹਕੂਮਤ ਦੀ ਸਖਤੀ ਕਾਰਨ ਲੁਕ ਛਿਪ ਕੇ ਜਾ ਰਹੇ ਹਨ। ਤਰਨ ਤਾਰਨ ਸਾਹਿਬ ਦੇ ਸਰੋਵਰ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਹੁਣ ਇਹਨਾਂ ਦਰਬਾਰ ਸਾਹਿਬ ਅੰਮ੍ਰਿਤਸਰ ਦਾ ਰੁਖ ਕੀਤਾ ਹੈ। ਸਿਪਾਹੀਆਂ ਦੀਆਂ ਗੱਲਾਂ ਸੁਣ ਕੇ ਉਹਨਾਂ ਅੰਦਰ ਕੁਝ ਹਲਚਲ ਹੋਈ। ਤੈਨੂੰ ਭੁਲੇਖਾ ਲੱਗਿਆ ਏ, ਸਿੱਖਾਂ ਦਾ ਖੁਰਾ ਖੋਜ ਤਾਂ ਧਰਤੀ ਤੋਂ ਖ਼ਤਮ ਕਰ ਦਿੱਤਾ ਗਿਆ ਏ। ਇਹ ਕੋਈ ਭੇਖੀ ਹੋਣਗੇ, ਇਹ ਮੁਗਲ ਸਿਪਾਹੀ ਬੋਲਦਾ ਏ। ਪਰ ਮੈਂ ਆਪ ਇਹਨਾਂ ਨੂੰ ਅੰਦਰ ਵੜਦੇ ਦੇਖਿਆ ਏ। ਇਹਨਾਂ ਨੇ ਚੋਲੇ ਪਾਏ ਹੋਏ ਸਨ ਤੇ ਦਸਤਾਰਾਂ ਵੀ ਉਹੀ ਸਿੰਘਾਂ ਵਰਗੀਆਂ ਉੱਚੀਆਂ ਜਿਹੀਆਂ। ਦੂਜਾ ਸਿਪਾਹੀ ਡਰ ਜ਼ਾਹਰ ਕਰ ਰਿਹਾ ਏ। ਝੱਲਿਆ, ਨੀਲੇ ਬਾਣਿਆਂ ਨਾਲ ਹੀ ਕੋਈ ਸਿੰਘ ਨਹੀਂ ਬਣ ਜਾਂਦਾ ਤੇ ਨਾ ਹੀ ਦਸਤਾਰ ਸਜਾ ਕੇ। ਇਹ ਜ਼ਰੂਰ ਕੋਈ ਭੇਖੀ ਹੋਣਗੇ, ਕਿਉਂਕਿ ਜੇ ਇਹ ਸਿੰਘ ਹੁੰਦੇ ਤਾਂ ਹੁਣ ਤੱਕ ਸਾਡੇ ਮੂਹਰੇ ਆ ਕੇ ਸਾਨੂੰ ਵੰਗਾਰ ਦਿੰਦੇ। ਭੁੱਲ ਗਿਆ ਇਹਨਾਂ ਬਾਰੇ? ਨਾਲੇ ਸ਼ੇਰ ਵੀ ਕਦੇ ਝੱਲਾਂ ਵਿੱਚ ਲੁਕ ਕੇ ਰਹਿੰਦੇ ਆ, ਗਿੱਦੜ ਗੁੱਦੜ ਹੋਊਗਾ ਕੋਈ ਸ਼ੇਰਾਂ ਦੇ ਬਾਣਿਆਂ ਵਿੱਚ। ਦੂਜੇ ਸਿਪਾਹੀ ਨੇ ਡਰ ਰਹੇ ਸਿਪਾਹੀ ਦਾ ਡਰ ਲਾਹਿਆ ਤੇ ਘੋੜੇ ਅਗਾਂਹ ਨੂੰ ਤੋਰੇ। ਸਰਕੰਡਿਆਂ ਵਿੱਚ ਹਿੱਲਦੇ ਦੁਮਾਲਿਆਂ ਵਾਲੇ ਸਿਰ ਹੈਰਾਨੀ ਤੇ ਬੇਵੱਸੀ ਨਾਲ ਇੱਕ ਦੂਜੇ ਵੱਲ ਤੱਕ ਰਹੇ ਹਨ। ਅੱਖਾਂ ਦਿਖਾਈ ਦੇ ਰਹੀਆਂ ਹਨ ਤੇ ਇੰਜ ਜਾਪਦਾ ਹੈ ਕਿ ਕੋਈ ਜਵਾਬ ਦੇਣ ਲਈ ਕਾਹਲੀਆਂ ਹਨ।
ਤੁਰਕਾਂ ਦੇ ਇਹ ਬੋਲ ਸਿੰਘਾਂ ਨੂੰ ਢੂਹੇ 'ਤੇ ਡੰਗ ਵਾਂਗ ਲੱਗੇ। ਸੱਚ ਹੀ ਤਾਂ ਕਹਿ ਰਹੇ ਨੇ ਮੁਗ਼ਲ ਸਿਪਾਹੀ, ਇੱਕ ਸਿੰਘ ਬੋਲਦਾ ਹੈ। ਬਚਿੱਤਰ ਸਿੰਘ ਸਾਡੇ ਚੇਤਿਆਂ 'ਚੋਂ ਹੀ ਵਿਸਰ ਗਿਆ ਏ। ਹਾਥੀਆਂ ਨਾਲ ਟੱਕਰ ਲੈਂਦੇ-ਲੈਂਦੇ ਅਸੀਂ ਗਿੱਦੜਾਂ ਵਾਂਗ ਲੁਕਦੇ ਫਿਰ ਰਹੇ ਹਾਂ। ਮਿਹਣੇ ਮਾਰਨ ਵਾਲੇ ਤਾਂ ਸੱਚੇ ਹੀ ਹਨ, ਕੀ ਅਸੀਂ ਸੱਚੇ ਹਾਂ? ਕੀ ਅਸੀਂ ਅੰਦਰੋਂ ਵੀ ਐਸੇ ਸਿੱਖ ਹੀ ਹਾਂ ਜੈਸੇ ਕਿ ਬਾਣਿਆਂ 'ਚੋਂ ਦਿਸਦੇ ਹਾਂ? ਇੰਜ ਲੁਕ ਬੈਠਿਆਂ ਨਹੀਂ ਸਰਨਾ ਸਿੰਘਾ, ਮਰਿਆਂ ਨੂੰ ਮਿਹਣੇ ਨਹੀਂ ਸੁਣਦੇ। ਜੇ ਅਸੀਂ ਜਿਉਂਦੇ ਹਾਂ ਤਾਂ ਜਿਉਂਦੇ ਹੋਣ ਦਾ ਸਬੂਤ ਦਈਏ। ਅਸੀਂ ਸਿਰ ਬਚਾ ਰਹੇ ਹਾਂ, ਜਿਹੜਾ ਅਸੀਂ ਦਾਅਵਾ ਕਰਦੇ ਹਾਂ ਕਿ ਪਹਿਲਾਂ ਹੀ ਗੁਰੂ ਨੂੰ ਭੇਟਾ ਕੀਤਾ ਹੋਇਆ ਏ, ਬੋਤਾ ਸਿੰਘ ਬੋਲਦਾ ਹੈ। ਉਹਨਾਂ ਦੀ ਇਹ ਗੱਲਬਾਤ ਉੱਪਰ ਖਲੋਤਾ ਇੱਕ ਸੁਲਤਾਨਾ ਸੁਣ ਰਿਹਾ ਏ। ਉਹ ਗੌਰ ਨਾਲ ਝਾੜੀਆਂ ਵੱਲ ਵੇਖਦਾ ਹੈ ਤੇ ਬੋਲਿਆ, ਲੁਕ ਬੈਠਿਆਂ ਨਹੀਂ ਸਰਨਾ ਸਿੰਘੋ, ਲੁਕ ਬੈਠਿਆਂ ਨਹੀਂ ਸਰਨਾ। ਦੋਵੇਂ ਮਸਤਾਨੇ ਵੱਲ ਦੇਖਦੇ ਹਨ ਤੇ ਫਿਰ ਬੋਲਦਾ ਹੈ, ਹਮ ਪਾਤਸ਼ਾਹੀ ਸਤਿਗੁਰੂ ਦੀ ਹਨੈ ਹਨੈ ਲਾਏ, ਜਹ ਜਹ ਬਹੈ ਜ਼ਮੀਨ ਮੱਲ ਤਹ ਤਹ ਤਖ਼ਤ ਬਿਠਾਏ। ਮਸਤਾਨੇ ਦੀ ਗੱਲ ਸੁਣ ਦੋਵੇਂ ਹੈਰਾਨ ਹੁੰਦੇ ਹਨ। ਡਾਂਗ ਸੰਭਾਲਦਾ ਹੋਇਆ ਗਰਜਾ ਸਿੰਘ ਬੋਲਦਾ ਹੈ, ਤੁਸੀਂ ਠੀਕ ਕਹਿੰਦੇ ਹੋ ਸਿੰਘ ਜੀ, ਦੁਨਿਆਵੀ ਤਖ਼ਤਾਂ 'ਤੇ ਭਰਮ ਤੋੜਨ ਦਾ ਵੇਲਾ ਆ ਗਿਆ ਏ। ਤੇ ਦੋਵੇਂ ਬਾਹਰ ਆ ਜਾਂਦੇ ਹਨ। ਹਮ ਰਾਖਤ ਪਾਤਸ਼ਾਹੀ ਦਾਅਵਾ, ਬੋਤਾ ਸਿੰਘ ਦੀ ਕਿਰਪਾਨ ਦੇ ਮੁੱਠੇ ਨੂੰ ਹੱਥ ਲਾਉਂਦਾ ਹੋਇਆ ਮਸਤਾਨਾ ਬੋਲਿਆ। ਦੋਵੇਂ ਸਿੰਘ ਝਾੜੀਆਂ ਵਿੱਚੋਂ ਬਾਹਰ ਆ ਕੇ ਪਹੇ 'ਤੇ ਖਲੋ ਜਾਂਦੇ ਹਨ। ਉਹਨਾਂ ਨੇ ਫੈਸਲਾ ਕੀਤਾ ਹੈ ਕਿ ਇਸ ਥਾਂ ਉੱਤੇ ਖਲੋਤੇ ਹਨ, ਅੱਜ ਤੋਂ ਖਾਲਸਾ ਰਾਜ ਹੈ। ਗੁਰੂ ਸਾਹਿਬ ਨੇ ਆਪਣੇ ਖਾਲਸੇ 'ਤੇ ਕਿਰਪਾ ਕੀਤੀ ਹੈ ਤੇ ਉਸ ਨੇ ਧਰਤੀ 'ਤੇ ਰਾਜ ਸਥਾਪਿਤ ਕਰ ਲਿਆ ਹੈ। ਖਾਲਸੇ ਨਾਲ ਸਤਿਗੁਰਾਂ ਨੇ ਬ੍ਰਹਿਮੰਡੀ ਰਾਜ ਦਾ ਕੌਲ ਕੀਤਾ ਹੈ ਤੇ ਉਸ ਦੀ ਸ਼ੁਰੂਆਤ ਅੱਜ ਅਸੀਂ ਇਸ ਥਾਂ ਤੋਂ ਕਰਦੇ ਹਾਂ, ਬੋਤਾ ਸਿੰਘ ਬੋਲਿਆ। ਗਰਜਾ ਸਿੰਘ ਨੇ ਆਪਣੇ ਕੇਸਰੀ ਕਮਰ ਕਸੇ ਵਿੱਚੋਂ ਕੁਝ ਕੱਪੜਾ ਪਾੜਿਆ ਤੇ ਇੱਕ ਸੋਟੀ ਜਿਹੀ ਬੰਨ੍ਹ ਕੇ ਨਿਸ਼ਾਨ ਝੁਲਾ ਦਿੱਤਾ। ਖਾਲਸਾ ਅਕਾਲ ਪੁਰਖ ਜੀ ਦਾ ਹੈ ਤੇ ਆਪਣੇ ਹਰ ਕਰਮ ਦਾ ਜਵਾਬਦੇਹ ਸਿੱਧਾ ਅਕਾਲ ਪੁਰਖ ਜੀ ਨੂੰ ਹੀ ਹੈ ਤੇ ਅੱਜ ਤੋਂ ਇਹ ਥਾਂ ਖਾਲਸੇ ਦੀ ਮਲਕੀਅਤ ਹੈ। ਅਸੀਂ ਅਕਾਲ ਪੁਰਖ ਜੀ ਦੁਆਰਾ ਭੇਜੇ ਗਏ ਨਾਨਕ ਨਿਰੰਕਾਰੀ ਜੀ ਦੇ ਸੱਚ ਕੋਟ ਸਤਾਣੀ ਨੀਂਵ ਵਾਲੇ ਰਾਜ ਦੀ ਲਗਾਤਾਰਤਾ ਕਾਇਮ ਰੱਖਦੇ ਹੋਏ ਅੱਜ ਇਸ ਥਾਂ ਹਲੇਮੀ ਰਾਜ ਦਾ ਐਲਾਨ ਕਰਦੇ ਹਾਂ। ਗਰਜਾ ਸਿੰਘ ਡਾਂਗ ਜ਼ਮੀਨ 'ਤੇ ਮਾਰਦਾ ਹੋਇਆ ਬੋਲਿਆ। ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਮਸਤਾਨਾ ਜੁੜੇ ਹੋਏ ਸਿੰਘਾਂ ਨਾਲ ਬੋਲਦਾ ਹੈ। ਛੋਟੇ ਸਾਹਿਬਜ਼ਾਦਿਆਂ ਨੂੰ ਜਦ ਜੂਠਾ ਨੰਦ ਨੇ ਪੁੱਛਿਆ ਸੀ ਕਿ ਜੇ ਤੁਹਾਨੂੰ ਛੱਡ ਦਈਏ ਤਾਂ ਕੀ ਕਰੋਗੇ, ਤਾਂ ਉਹਨਾਂ ਕਿਹਾ ਸੀ, ਅਸੀਂ ਜੰਗਲਾਂ ਵਿੱਚ ਜਾਵਾਂਗੇ, ਸਿੰਘ ਇਕੱਠੇ ਕਰਾਂਗੇ ਤੇ ਤੁਹਾਡੇ ਨਾਲ ਟੱਕਰ ਲਵਾਂਗੇ। ਜੂਠਾ ਨੰਦ ਨੇ ਫੇਰ ਕਿਹਾ ਸੀ ਕਿ ਜੇ ਅਸੀਂ ਤੁਹਾਨੂੰ ਫੇਰ ਫੜ ਲਿਆ ਤੇ ਫੇਰ ਛੱਡ ਦਿੱਤਾ ਤਾਂ? ਅਸੀਂ ਫੇਰ ਜੰਗਲਾਂ ਵਿੱਚ ਜਾਵਾਂਗੇ, ਫੇਰ ਸਿੰਘ ਇਕੱਠੇ ਕਰਾਂਗੇ ਤੇ ਫੇਰ ਤੁਹਾਡੇ ਨਾਲ ਟੱਕਰ ਲਵਾਂਗੇ ਤੇ ਇਹ ਅਸੀਂ ਓਨਾ ਚਿਰ ਕਰਦੇ ਰਹਾਂਗੇ ਜਦ ਤੱਕ ਇਸ ਜ਼ਾਲਮ ਰਾਜ ਨੂੰ ਜੜ੍ਹੋਂ ਨਹੀਂ ਪੁੱਟ ਦਿੰਦੇ। ਉਹਨਾਂ ਦੇ ਇਹਨਾਂ ਬੋਲਾਂ ਨੇ ਸਰਹੰਦ ਦੀਆਂ ਕੰਧਾਂ ਕੰਬਣ ਲਾ ਦਿੱਤੀਆਂ ਸਨ। ਅਸੀਂ ਉਹਨਾਂ ਦੇ ਹੀ ਭਰਾ ਹਾਂ। ਜ਼ਾਲਮ ਹਕੂਮਤ ਕਹਿਰ ਡਾਹ ਰਹੀ ਹੈ ਤੇ ਅਸੀਂ ਲੁਕ ਕਿਵੇਂ ਬੈਠੇ ਰਹੀਏ? ਬੋਤਾ ਸਿੰਘ ਬੋਲਿਆ। ਸਰਹੰਦ ਗੂੰਜੇ ਉਹੀ ਬੋਲ, ਅੱਜ ਫੇਰ ਦੁਬਾਰਾ ਲਾਹੌਰ ਦਰਬਾਰ ਦੇ ਕੰਨੀਂ ਪਾਉਣ ਦਾ ਵੇਲਾ ਆ ਗਿਆ ਏ। ਹੋ ਗਿਆ ਰਾਜ ਖਾਲਸੇ ਦਾ ਜੀ, ਹੋ ਗਿਆ ਰਾਜ ਖਾਲਸੇ ਦਾ। ਮਸਤਾਨਾ ਨੱਚ ਰਿਹਾ ਏ। ਹੌਲੀ-ਹੌਲੀ ਕੋਲ ਲੋਕ ਇਕੱਤਰ ਹੋ ਗਏ ਹਨ ਤੇ ਬੜੀ ਹੈਰਾਨੀ ਨਾਲ ਇਹ ਸਭ ਵੇਖ ਸੁਣ ਰਹੇ ਹਨ। ਦੋਹਾਂ ਸਿੰਘਾਂ ਨੇ ਦਿੱਲੀ ਤੋਂ ਲਾਹੌਰ ਜਾਂਦੀ ਜਰਨੈਲੀ ਸੜਕ 'ਤੇ ਨਾਕਾ ਲਾ ਦਿੱਤਾ ਤੇ ਸਾਮਾਨ ਲੱਦ ਕੇ ਲੰਘਣ ਵਾਲੇ ਹਰੇਕ ਗਧੇ ਖੱਚਰ ਗੱਡੇ ਤੋਂ ਕਰ ਵਸੂਲਣ ਲੱਗ ਪਏ। ਗੱਡੇ ਤੋਂ ਆਨਾ ਤੇ ਗਧੇ ਖੱਚਰ ਦਾ ਪੈਸਾ। ਜੇ ਕੋਈ ਤਰਨਤਾਰਨ ਸਾਹਿਬ ਨੂੰ ਚੱਲਿਆ ਹੈ, ਉਸ ਤੋਂ ਸਿੰਘ ਮਹਿਸੂਲ ਨਹੀਂ ਲੈਂਦੇ, ਕਿਉਂਕਿ ਇਹ ਗੁਰੂ ਕੀ ਨਗਰੀ ਚੱਲਿਆ ਏ, ਤੇ ਜੋ ਲਾਹੌਰ ਚੱਲਿਆ ਏ, ਉਸ ਤੋਂ ਪੂਰਾ ਕਰ ਵਸੂਲਿਆ ਜਾਂਦਾ ਏ। ਮਸਤਾਨਾ ਲੰਘਣ ਵਾਲਿਆਂ ਤੋਂ ਪੁੱਛਦਾ ਏ, ਕਿੱਧਰ ਜਾਣਾ? ਤਰਨ ਤਾਰਨ, ਰਾਹੀ ਬੋਲਦਾ ਹੈ। ਮਸਤਾਨਾ ਉਸ ਨੂੰ ਹੱਥ ਜੋੜ ਦਿੰਦਾ ਹੈ ਤੇ ਲੰਘਣ ਦਾ ਇਸ਼ਾਰਾ ਕਰਕੇ ਕਹਿੰਦਾ ਹੈ, ਜਾਓ, ਜਾਓ। ਅਗਲੇ ਰਾਹੀ ਨੂੰ ਫੇਰ ਮਸਤਾਨਾ ਪੁੱਛਦਾ ਹੈ, ਕਿੱਧਰ ਜਾਣਾ? ਲਾਹੌਰ, ਰਾਹੀ ਰੋਅਬ ਨਾਲ ਬੋਲਦਾ ਹੈ। ਮਸਤਾਨਾ ਹੱਸਦਾ ਹੋਇਆ ਸਿੰਘਾਂ ਨੂੰ ਕਹਿੰਦਾ ਹੈ, ਲਾਹੌਰ ਜਾਣਾ ਇਹਨੇ, ਲਾਹੌਰ। ਤੇ ਸਿੰਘ ਉਸ ਤੋਂ ਕਰ ਵਸੂਲਦੇ ਹਨ। ਲੋਕ ਨਾਲੇ ਚੁੱਪਚਾਪ ਮਹਿਸੂਲ ਦਿੰਦੇ ਜਾਂਦੇ ਹਨ ਤੇ ਨਾਲ-ਨਾਲ ਬੋਲਦੇ ਜਾਂਦੇ ਹਨ, ਕਿੰਨਾ ਝੂਠਾ ਪ੍ਰਚਾਰ ਕਰ ਰਿਹੈ ਜ਼ਕਰੀਆ ਖਾਨ, ਕਹਿੰਦਾ ਸਾਰੇ ਸਿੱਖ ਮੁਕਾ ਦਿੱਤੇ, ਧਰਤੀ 'ਤੇ ਸਿੱਖਾਂ ਦਾ ਨਾਮ ਨਿਸ਼ਾਨ ਨਹੀਂ ਛੱਡਿਆ ਤੇ ਇੱਥੇ ਸਿੰਘਾਂ ਦਾ ਰਾਜ ਕਾਇਮ ਹੋ ਚੁੱਕੈ। ਕਿੰਨਾ ਕੁਫ਼ਰ ਤੋਲਦੀ ਏ ਹਕੂਮਤ। ਕਿਸੇ ਗਰੀਬ ਰਾਹਗੀਰ ਨੂੰ ਉਹ ਸਿੰਘ ਬਿਨਾਂ ਕਿਸੇ ਚੁੰਗੀ ਦੇ ਲੰਘਣ ਦੇ ਦਿੰਦੇ ਤਾਂ ਉਹ ਬੋਲਦਾ, ਹੇ ਬਾਬਾ ਨਾਨਕ, ਤੁਹਾਡੇ ਸਿੱਖਾਂ ਦਾ ਰਾਜ ਰਹਿੰਦੀ ਦੁਨੀਆਂ ਤੀਕ ਸਥਾਪਿਤ ਰਹੇ। ਹਾਕਮ ਤਾਂ ਗਰੀਬਾਂ ਦੇ ਗਲ ਘੁੱਟ ਕੇ ਵੀ ਕਰ ਵਸੂਲਦੇ ਹਨ ਤੇ ਤੁਹਾਡੇ ਸਿੱਖ ਗਰੀਬ ਨੂੰ ਪਿਆਰ ਸਤਿਕਾਰ ਦੇ ਕੇ ਬਿਨਾਂ ਚੁੰਗੀ ਲਏ ਜਾਣ ਦਿੰਦੇ ਹਨ। ਤੇ ਉਹ ਤੁਰਦਾ ਜਾਂਦਾ ਸਿੰਘਾਂ ਵੱਲ ਵੇਖ ਕੇ ਹੱਥ ਜੋੜ ਦਿੰਦਾ ਹੈ। ਸਿੰਘ ਜੀ, ਮਾਇਆ ਇਕੱਠੀ ਕਰਕੇ ਆਪਾਂ ਕੀ ਕਰਾਂਗੇ? ਗਰਜਾ ਸਿੰਘ ਪੁੱਛਦਾ ਹੈ। ਮਾਇਆ ਇਕੱਠੀ ਕਰਕੇ ਦੇਹੇਂਗੇ ਲੰਗਰ ਲਾਏ, ਨੰਗਾ ਭੁੱਖਾ ਅਰਥੀਆਂ ਖਾਲੀ ਕੋਇ ਨਾ ਜਾਏ। ਮਸਤਾਨਾ ਕੋਲੋਂ ਬੋਲਦਾ ਹੈ ਤੇ ਸੁਣ ਕੇ ਬੋਤਾ ਸਿੰਘ ਹੱਸਦਾ ਹੋਇਆ ਇਸ਼ਾਰਾ ਕਰਕੇ ਗਰਜਾ ਸਿੰਘ ਨੂੰ ਕਹਿੰਦਾ ਹੈ, ਇਹ ਗੱਲ ਤਾਂ ਸਾਰਾ ਜਹਾਨ ਜਾਣਦਾ ਏ ਕਿ ਮਾਇਆ ਇਕੱਠੀ ਕਰਕੇ ਖਾਲਸਾ ਕੀ ਕਰੇਗਾ, ਗਊ ਗਰੀਬ ਦਾ ਢਿੱਡ ਭਰੇਗਾ।
ਪਰ ਸਾਡਾ ਅਸਲ ਮਕਸਦ ਤਾਂ ਹਕੂਮਤ ਤੱਕ ਇਹ ਗੱਲ ਪਹੁੰਚਾਉਣਾ ਏ ਕਿ ਖਾਲਸਾ ਤਾਂ ਹਜੇ ਜਵਾਨ ਹੋ ਰਿਹਾ ਏ, ਹਜੇ ਤਾਂ ਉਸ ਨੇ ਆਕੜ ਭੰਨਣੀ ਏ ਤੇ ਤੁਸੀਂ ਕਹਿੰਦੇ ਓ ਕਿ ਸਿੱਖ ਮੁਕਾ ਦਿੱਤੇ। ਇਹ ਗੱਲ ਜ਼ਕਰੀਏ ਤੱਕ ਕਿਵੇਂ ਪਹੁੰਚੇਗੀ? ਜ਼ਕਰੀਆ ਖਾਨ ਤਾਂ ਕਹਿੰਦਾ ਹੈ ਕਿ ਪੰਜਾਬ ਵਿੱਚੋਂ ਸਿੱਖਾਂ ਦਾ ਨਾਮ-ਨਿਸ਼ਾਨ ਮਿਟਾ ਦਿੱਤਾ ਏ ਤੇ ਬਚੇ-ਖੁਚੇ ਜੰਗਲੀ ਲੁਕ ਗਏ ਹਨ ਤੇ ਉਹਨਾਂ ਕਦੀ ਬਾਹਰ ਨਹੀਂ ਆਉਣਾ। ਉਹਨੂੰ ਦੱਸੀਏ ਕਿ ਸਹੀ ਤਾਂ ਕੁੰਡਲੀਏ ਸੱਪ, ਬੀਰ ਖਾਲਸਾ ਹਜੇ ਜਿਉਂਦਾ ਏ। ਗਰਜਾ ਸਿੰਘ ਬੋਲਦਾ ਹੈ, ਚਿਹਾਂ ਸੁਧ ਕੇ ਚੂੰ ਬਚੱਗਾ ਕੁਸ਼ਤ ਹੈ ਚਾਰ, ਕੇ ਬਾਕੀ ਬੇਮਾਦਸਤ ਪੇਚੀਦਹ ਮਾਰ। ਮਸਤਾਨੇ ਨੇ ਪ੍ਰੌੜਤਾ ਕੀਤੀ, ਤੁਸੀਂ ਠੀਕ ਕਹਿੰਦੇ ਓ ਖਾਲਸਾ ਜੀ। ਮੈਂ ਹੁਣੇ ਕਾਗਜ਼ ਕਲਮ ਲਿਆਉਂਦਾ ਹਾਂ ਤੇ ਜ਼ਕਰੀਆ ਖਾਨ ਨੂੰ ਆਪਾਂ ਚਿੱਠੀ ਲਿਖਦੇ ਆਂ। ਉਸ ਨੂੰ ਕਿਸੇ ਤੋਂ ਕਿਉਂ ਪਤਾ ਲੱਗੇ, ਅਸੀਂ ਆਪ ਉਸ ਨੂੰ ਦੱਸਦੇ ਆਂ ਕਿ ਨੂਰਦੀਨ ਦੀ ਸਰਾਂ 'ਤੇ ਖਾਲਸੇ ਦਾ ਰਾਜ ਹੋ ਗਿਆ ਏ। ਕਿਸੇ ਰਾਹਗੀਰ ਤੋਂ ਉਹ ਕਾਗਜ਼ ਤੇ ਕਲਮ ਫੜਦੇ ਹਨ ਤੇ ਜ਼ਕਰੀਆ ਖਾਨ ਨੂੰ ਚਿੱਠੀ ਲਿਖਣ ਲੱਗਦੇ ਹਨ। ਇੱਕ ਬੋਲ ਰਿਹਾ ਏ ਤੇ ਦੂਜਾ ਲਿਖ ਰਿਹਾ ਏ। ਚਿੱਠੀ ਲਿਖੈ ਯੋ ਸਿੰਘ ਬੋਤਾ, ਹੱਥ ਹੈ ਸੋਟਾ ਵਿੱਚ ਰਾਹ ਖਲੋਤਾ। ਆਨਾ ਲਾਇਆ ਗੱਡੇ ਨੂੰ, ਪੈਸਾ ਲਾਇਆ ਖੋਤਾ। ਆਖੋ ਭਾਬੀ ਖਾਨੋ ਨੂੰ, ਇਉਂ ਆਖੈ ਸਿੰਘ ਬੋਤਾ। ਸਿਰ ਲੱਗਣਗੇ ਸਿਰ, ਸਿਰਾਂ ਦੀ ਬਲੀ ਦੇ ਕੇ ਹੀ ਰਾਜ ਮਿਲਦੇ ਨੇ। ਮਸਤਾਨਾ ਕੋਲ ਖਲੋਤੇ ਲੋਕਾਂ ਨੂੰ ਕਹਿ ਰਿਹਾ ਸੀ ਤੇ ਫਿਰ ਉਹ ਗਾਉਣ ਲੱਗਾ, ਜਾਓ ਕਹਿ ਦਿਓ ਭਾਬੀ ਖਾਨੋ ਨੂੰ, ਜਾ ਕਹਿ ਦਿਓ ਭਾਬੀ ਖਾਨੋ ਨੂੰ, ਹੋ ਗਿਆ ਰਾਜ ਖਾਲਸੇ ਦਾ ਜੀ, ਹੋ ਗਿਆ ਰਾਜ ਖਾਲਸੇ ਦਾ। ਖਾਨੋ ਇਹਨਾਂ ਦੀ ਭਾਬੀ ਕਿਵੇਂ ਲੱਗੀ? ਇੱਕ ਰਾਹੀ ਦੂਜੇ ਨੂੰ ਕਹਿੰਦਾ ਹੈ, ਖਾਨੋ ਜ਼ਕਰੀਆ ਖਾਨ ਦੀ ਭੈਣ ਐ, ਜੋ ਇਹਨਾਂ ਵਿੱਚੋਂ ਇੱਕ ਸਿੰਘ ਦੇ ਪਿੰਡ ਵਿਆਹੀ ਹੋਈ ਐ, ਸੋ ਤਾਂ ਇਹ ਜ਼ਕਰੀਏ ਨੂੰ ਚਿੜਾਉਣ ਲਈ ਖਾਨੋ ਨੂੰ ਭਾਬੀ ਕਹਿ ਰਹੇ ਨੇ। ਦੂਜੇ ਰਾਹੀ ਬੋਲੇ, ਭੇਖੀ ਕਦੇ ਸਿਰਾਂ ਦੀ ਵੇਲ ਨਹੀਂ ਕਰਾਉਂਦੇ। ਭੇਖੀ ਕਦੇ ਸਿਰਾਂ ਦੀ ਵੇਲ ਨਹੀਂ ਕਰਾਉਂਦੇ। ਹੁਣ ਦੱਸੀਏ ਹਕੂਮਤ ਨੂੰ ਕਿ ਖਾਲਸਾ ਸਿਰਾਂ ਨੂੰ ਤਾਂ ਖੇਡ ਜਾਣਦਾ ਏ। ਬੋਤਾ ਸਿੰਘ ਬੋਲਿਆ, ਦੇਖਦੇ ਹਾਂ ਕਿ ਜ਼ਕਰੀਆ ਕਿੰਨੀ ਕੁ ਫੌਜ ਭੇਜਦਾ ਹੈ ਰਾਜ ਖਾਲਸੇ ਨਾਲ ਟੱਕਰ ਲੈਣ ਲਈ। ਗਰਜਾ ਸਿੰਘ ਨੇ ਚਿੱਠੀ ਇੱਕ ਰਾਹਗੀਰ ਨੂੰ ਫੜਾਉਂਦਿਆਂ ਮੁਸਕਰਾ ਕੇ ਕਿਹਾ, 200 ਦੇ ਕਰੀਬ ਸੈਨਿਕਾਂ ਨਾਲ ਇੱਕ ਦਲ ਜਲਾਲੁਦੀਨ ਦੀ ਅਗਵਾਈ ਵਿੱਚ ਸਿੰਘਾਂ 'ਤੇ ਚੜ੍ਹਾਈ ਕਰਕੇ ਆ ਗਿਆ ਹੈ। ਮਸਤਾਨਾ ਉਸ ਨੂੰ ਵੇਖ ਕੇ ਨੱਚਣ ਲੱਗਾ ਹੈ। ਘੋੜਸਵਾਰ ਅੱਗੇ ਹਨ ਤੇ ਪੈਦਲ ਮਗਰ। ਉਹ ਸਿੰਘਾਂ ਵੱਲ ਨੂੰ ਵਧ ਰਹੇ ਹਨ। ਮਸਤਾਨਾ ਉਹਨਾਂ ਵੱਲ ਭੱਜਦਾ ਹੈ ਤੇ ਘੋੜਿਆਂ ਦੇ ਅੱਗੇ ਜਾ ਕੇ ਗਾਉਂਦਾ ਹੋਇਆ ਨੱਚਣ ਲੱਗਦਾ ਹੈ, ਹੋ ਗਿਆ ਰਾਜ ਖਾਲਸੇ ਦਾ ਜੀ, ਹੋ ਗਿਆ ਰਾਜ ਖਾਲਸੇ ਦਾ। ਪਰ੍ਹੇ ਕਰੋ ਇਸ ਮੂਰਖ ਨੂੰ, ਜਲਾਲੁਦੀਨ ਗੁੱਸੇ ਵਿੱਚ ਸਿਪਾਹੀਆਂ ਨੂੰ ਕਹਿੰਦਾ ਹੈ। ਪਰ ਮਸਤਾਨਾ ਪਹਿਲਾਂ ਹੀ ਸਿੰਘਾਂ ਵੱਲ ਦੌੜਦਾ ਹੈ ਤੇ ਸਿੰਘਾਂ ਕੋਲ ਪਹੁੰਚ ਕੇ ਮੁਗ਼ਲ ਫੌਜ ਨੂੰ ਫੇਰ ਚਿੜਾਉਂਦਾ ਹੈ, ਹੋ ਗਿਆ ਰਾਜ ਖਾਲਸੇ ਦਾ ਜੀ, ਹੋ ਗਿਆ ਰਾਜ ਖਾਲਸੇ ਦਾ। ਅਸੀਂ ਤਾਂ ਕਿਹਾ ਸੀ ਖਾਨ ਬਹਾਦਰ ਨੂੰ ਕਿ ਐਡੀ ਵੱਡੀ ਟੁਕੜੀ ਦੀ ਲੋੜ ਨਹੀਂ, ਚਾਰ ਸਿਪਾਹੀ ਲੈ ਜਾਂਦੇ ਆਂ ਤੇ ਸਬਕ ਸਿਖਾ ਆਉਂਦੇ ਹਾਂ ਭੇਖੀਆਂ ਨੂੰ।
ਪਰ ਖ਼ੈਰ ਆ ਹੀ ਗਏ ਹਾਂ ਤਾਂ ਹੁਣ ਤੁਹਾਨੂੰ ਜਿਉਂਦਿਆਂ ਨੂੰ ਹੀ ਲੈ ਕੇ ਜਾਵਾਂਗੇ। ਸਿਰਫ਼ ਦੋ ਸਿੰਘਾਂ ਨੂੰ ਵੇਖ ਕੇ ਜਲਾਲਉਦੀਨ ਗੱਲ ਹਾਸੇ ਵਿੱਚ ਪਾ ਰਿਹਾ ਸੀ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ, ਸਤਿ ਸ੍ਰੀ ਅਕਾਲ। ਚਿੱਟੀਆਂ ਬਾਜਾਂ ਵਾਲਿਓ ਸਤਿਗੁਰੋ, ਰੱਖਿਓ ਬਿਰਧ ਬਾਣੇ ਕੀ ਲਾਜ। ਚਿੱਤ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ, ਦੇਗ ਤੇਗ ਫਤਿਹ। ਸਿੰਘਾਂ ਨੇ ਰਲ ਕੇ ਜੈਕਾਰੇ ਛੱਡਿਆ ਤਾਂ ਜਲਾਲਦੀਨ ਤੇ ਉਸ ਦੀ ਫੌਜ ਉੱਥੇ ਹੀ ਰੁਕ ਗਏ। 1.25 ਲੱਖ ਹੁੰਦਾ ਏ ਇੱਕ ਸਿੰਘ ਖਾਨ ਜੀ, ਤੇ ਅਸੀਂ ਰਲ ਕੇ 2.5 ਲੱਖ। ਬਹੁਤ ਛੋਟੀ ਟੁਕੜੀ ਲਿਆਏ ਹੋ ਤੁਸੀਂ ਤੇ ਉੱਪਰੋਂ ਸਭ ਦੇ ਸਿਰ ਧੜਾਂ ਉੱਤੇ ਹੈ। ਕੋਈ ਤੁਹਾਡੇ 'ਚੋਂ ਜਿਹਦਾ ਸਿਰ ਤਲੀ 'ਤੇ ਹੋਵੇ, ਬੋਤਾ ਸਿੰਘ ਬੋਲਿਆ। ਕਿਉਂ ਮੌਤ ਨੂੰ ਆਵਾਜ਼ਾਂ ਮਾਰਦੇ ਹੋ? ਚੁੱਪ-ਚਾਪ ਮੂਹਰੇ ਤੁਰ ਪਵੋ ਤੇ ਮੁਆਫ਼ੀ ਮੰਗ ਕੇ ਜਾਨ ਬਖ਼ਸ਼ਾ ਲਵੋ, ਜਲਾਲਉਦੀਨ ਬੋਲਿਆ। ਬੜੀ ਗੱਲ ਕੀਤੀ ਖਾਨ ਜੀ, ਚੇਤੇ ਮਾੜੇ ਹੋ ਗਏ ਤੁਹਾਡੇ। ਅਸੀਂ ਚਾਰ ਦਿਨ ਜੰਗਲਾਂ ਵਿੱਚ ਕੀ ਗਏ, ਤੁਸੀਂ ਤਾਂ ਇਹ ਵੀ ਭੁੱਲ ਗਏ ਕਿ ਮੌਤ ਨੂੰ ਤਾਂ ਲਾੜੀ ਜਾਣਦੇ ਨੇ ਸਿੰਘ। ਆਓ, ਕਲਗੀਧਰ ਜੀ ਦੇ ਦੋ ਸਰਬਲੋਹੀ ਗੜ੍ਹ ਤੁਹਾਡੇ ਮੂਹਰੇ ਖਲੋਤੇ ਹਨ, ਅਜ਼ਮਾ ਕੇ ਵੇਖੋ ਰਤਾ ਜ਼ੋਰ, ਹੱਸਦਾ ਹੋਇਆ ਗਰਜਾ ਸਿੰਘ ਬੋਲਿਆ। ਕੁਝ ਨਹੀਂ ਵੱਟਿਆ ਜਾਣਾ ਹਕੂਮਤ ਨਾਲ ਟੱਕਰ ਲੈ ਕੇ। ਜਦ ਹਾਥੀ ਲੰਘਦੇ ਹਨ ਤਾਂ ਘਾਹ ਬੇਕਸੂਰਾ ਹੀ ਮਸਲਿਆ ਜਾਂਦਾ ਹੈ, ਜਲਾਲਉਦੀਨ ਸਿੰਘਾਂ ਨੂੰ ਡਰਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਅਸੀਂ ਜੋ ਪੰਥ ਚੁਣਿਆ ਉਸ ਨਾਲ ਪੂਰੇ ਵਾਕਫ਼ ਹਾਂ। ਪਰ ਕੀ ਤੁਸੀਂ ਆਪਣੇ ਰਾਹ ਤੋਂ ਜਾਣੂ ਹੋ? ਨਾਲੇ ਘਾਹ ਦੀ ਫਿਤਰਤ ਹੈ ਖਾਨ ਸਾਹਬ, ਉਹ ਸਦਾ ਉੱਠ ਖਲੋਂਦਾ ਹੈ। ਹਾਥੀਆਂ ਦਾ ਕੀ ਐ, ਚਾਰ ਕੁ ਦਿਨ ਦੇ ਪ੍ਰਾਹੁਣੇ ਹਨ, ਬੋਤਾ ਸਿੰਘ ਬੋਲਿਆ। ਉਮਰਾਂ ਦੇਖੋ ਆਪਣੀਆਂ, ਕਿਉਂ ਭੰਗ ਦੇ ਭਾਣੇ ਜਾਨ ਗਵਾਉਂਦੇ ਓ? ਖਾਨ ਬਹਾਦਰ ਦੀ ਫੌਜ ਵਿੱਚ ਭਰਤੀ ਹੋਵੋ, ਵੱਡੇ ਰੁਤਬੇ ਬਖ਼ਸ਼ੇ ਜਾਣਗੇ, ਜਲਾਲਉਦੀਨ ਬੋਲਿਆ। ਛੱਡੋ ਬਾਣੀਆਂ ਵਾਲੀਆਂ ਗੱਲਾਂ ਖਾਨ ਸਾਹਬ, ਆਸ਼ਕਾਂ ਨਾਲ ਵਪਾਰੀਆਂ ਵਾਲੀਆਂ ਗੱਲਾਂ ਨਹੀਂ ਕਰੀਦੀਆਂ। ਝਨਾਂ ਦੇ ਕੰਢੇ ਖਲੋ ਕੇ ਘੜੇ ਟਣਕਾ ਕੇ ਨਹੀਂ ਦੇਖੀਦੇ, ਛਾਲ ਮਾਰਨ ਦੀ ਕਰੀਦੀ ਐ। ਤੁਸੀਂ ਤਾਂ ਇੰਜ ਕਰੋ ਕਿ ਇੱਕ-ਇੱਕ ਕਰਕੇ ਆਓ, ਜੰਗ ਦਾ ਥੋੜ੍ਹਾ ਆਨੰਦ ਲਈਏ, ਗਰਜਾ ਸਿੰਘ ਨੇ ਜਵਾਬ ਦਿੱਤਾ। ਜਲਾਲਉਦੀਨ ਦੋ ਪੈਦਲ ਸਿਪਾਹੀਆਂ ਨੂੰ ਇਸ਼ਾਰਾ ਕਰਦਾ ਹੈ ਤੇ ਉਹ ਸਿੰਘਾਂ ਵੱਲ ਵਧਣ ਲੱਗਦੇ ਹਨ। ਏਧਰੋਂ ਸਿੰਘ ਤਿਆਰ ਹੋਣ ਲੱਗਦੇ ਹਨ ਤੇ ਜਾਪ ਸਾਹਿਬ ਆਰੰਭ ਕਰਦੇ ਹਨ। ਚੱਕਰ ਚਿਹਨ ਅਰ ਵਰਨ ਜਾਤ। ਸਿੰਘ ਸ਼ਬਦ ਪੜ੍ਹਦੇ-ਪੜ੍ਹਦੇ ਸਿਪਾਹੀਆਂ ਦੇ ਸਨਮੁਖ ਹੋ ਜਾਂਦੇ ਹਨ। ਇੱਕ ਹੱਥ ਸੋਟਾ ਤੇ ਦੂਜੇ ਹੱਥ ਕਿਰਪਾਨ ਹੈ। ਸਿਪਾਹੀ ਵਾਰ ਕਰਨ ਲਈ ਅੱਗੇ ਵਧਦੇ ਹਨ। ਸਿੰਘ ਗੱਤਕੇ ਦੇ ਪੈਂਤੜੇ ਲਾਉਂਦੇ ਹਨ ਤੇ ਸ਼ਸਤਰ ਚਲਾਉਂਦੇ ਹੋਏ ਪੜ੍ਹ ਰਹੇ ਹਨ। ਭੁਜੰਗ ਪ੍ਰਯਾਤ ਛੰਦ। ਨਮਸਤਵੰ ਅਕਾਲੇ ਨਮਸਤਵੰ ਕਿਰਪਾਲੇ, ਨਮਸਤੰ ਅਰੂਪੇ ਨਮਸਤੰ ਅਨੂਪੇ। ਇਸ ਤਰ੍ਹਾਂ ਉਹਨਾਂ ਦੇ ਵਾਰ ਤੇ ਜਾਪ ਸਾਹਿਬ ਇੱਕੋ ਲੈਅ-ਤਾਲ ਨਾਲ ਚੱਲ ਰਹੇ ਹਨ।
ਪਹਿਲੇ ਵਾਰ ਨਾਲ ਹੀ ਦੋਵੇਂ ਸਿਪਾਹੀ ਮਾਰੇ ਜਾਂਦੇ ਹਨ। ਦੋ ਸਿਪਾਹੀਆਂ ਦੇ ਮਾਰੇ ਜਾਣ 'ਤੇ ਜਲਾਲਉਦੀਨ ਦੋ ਹੋਰ ਭੇਜਦਾ ਹੈ, ਉਹ ਵੀ ਮਾਰੇ ਜਾਂਦੇ ਹਨ। ਹੁਣ ਉਹ ਚਾਰ ਸਿਪਾਹੀ ਭੇਜਦਾ ਹੈ ਤੇ ਸਿੰਘ ਪਿੱਠਾਂ ਜੋੜ ਲੈਂਦੇ ਹਨ। ਕਿੰਨਾ ਫਰਕ ਹੈ ਪਿੱਠ ਕਰ ਲੈਣ ਤੇ ਪਿੱਠਾਂ ਜੋੜ ਲੈਣ ਵਿੱਚ। ਹੇ ਸੱਚੇ ਪਾਤਸ਼ਾਹ, ਤੇਰੇ ਸਿੱਖਾਂ ਦੀ ਕਦੇ ਵੀ ਇੱਕ ਦੂਜੇ ਵੱਲ ਪਿੱਠ ਨਾ ਹੋਵੇ, ਪਰ ਪਿੱਠਾਂ ਸਦਾ ਜੁੜੀਆਂ ਰਹਿਣ। ਮਸਤਾਨਾ ਜੁੜੀਆਂ ਪਿੱਠਾਂ ਵੇਖ ਕੇ ਬੋਲਦਾ ਹੈ। ਚਾਰਾਂ ਨੂੰ ਵੀ ਸਿੰਘ ਸੋਧ ਦਿੰਦੇ ਹਨ। ਨਾਲ-ਨਾਲ ਜਾਪ ਸਾਹਿਬ ਦੇ ਬੋਲ ਉਵੇਂ ਗੂੰਜ ਰਹੇ ਹਨ। ਜਲਾਲਉਦੀਨ 10 ਸਿਪਾਹੀ ਭੇਜਦਾ ਹੈ ਤੇ ਸਿੰਘਾਂ ਦੇ ਵਾਰ ਤੇਜ਼ੀ ਫੜ ਜਾਂਦੇ ਹਨ ਤੇ ਆਵਾਜ਼ ਆਉਂਦੀ ਹੈ, ਏਕ ਅਛਰੀ ਛੰਦ, ਜਲੈ ਥਲੈ ਅਭੈ ਅਵੈ ਅਭੂ ਅਜੂ ਅਨਾਸ ਅਕਾਸ ਅਗੰਜ ਭੰਜ ਲਖ ਭਖ ਕਾਲ ਦਿਆਲ ਲੇਖ ਭੇਖ। ਜਿੰਨੀ ਤੇਜ਼ੀ ਨਾਲ ਬਾਣੀ ਚੱਲ ਰਹੀ ਹੈ, ਸਿੰਘਾਂ ਦੇ ਸ਼ਸਤਰ ਵੀ ਓਨੀ ਫੁਰਤੀ ਨਾਲ ਝੂਮ ਰਹੇ ਹਨ। ਚਲਦੀ-ਚਲਦੀ ਲੜਾਈ ਵਿੱਚ ਜਲਾਲਉਦੀਨ ਤੀਰਾਂ ਵਾਲਿਆਂ ਨੂੰ ਵੀ ਇਸ਼ਾਰਾ ਕਰਦਾ ਹੈ ਕਿ ਤੀਰ ਚਲਾਉਂਦੇ ਹਨ, ਪਰ ਤੀਰ ਸਿੰਘਾਂ ਨੂੰ ਨਹੀਂ ਛੂੰਹਦੇ। 10 ਸਿਪਾਹੀ ਵੀ ਮੈਦਾਨ ਵਿੱਚ ਰਾਖ ਦੇ ਢੇਰ ਵਾਂਗ ਪਏ ਹਨ। ਕੋਲ ਡਿੱਗੇ ਪਏ ਤੀਰ ਚੁੱਕੇ ਤੇ ਮੱਥੇ ਨੂੰ ਲਾਉਂਦਾ ਹੋਇਆ ਬੋਤਾ ਸਿੰਘ ਬੋਲਦਾ ਹੈ, ਫਿੱਟੇ ਮੂੰਹ ਇਹੋ ਜਿਹੇ ਬਹਾਦਰ ਦੇ, ਤੀਰਾਂ ਦੀ ਵੀ ਬੇਅਦਬੀ ਕਰ ਰਹੇ ਹੋ। ਕਮਾਨ 'ਚੋਂ ਨਿਕਲਿਆ ਤੀਰ ਜੇ ਨਿਸ਼ਾਨੇ ਨੂੰ ਛੂਹੇ ਬਿਨਾਂ ਧਰਤੀ 'ਤੇ ਡਿੱਗ ਪਵੇ ਤਾਂ ਇਹ ਤੀਰ ਦੀ ਬੇਅਦਬੀ ਹੈ ਤੇ ਨਿਸ਼ਾਨੇਬਾਜ਼ ਲਈ ਡੁੱਬ ਮਰਨ ਵਾਲੀ ਗੱਲ ਹੈ। ਬੋਤਾ ਸਿੰਘ ਦੀ ਗੱਲ ਸੁਣ ਕੇ ਕੋਲ ਖਲੋਤੀ ਸਰਬੱਤ ਸੰਗਤ ਸਿੰਘਾਂ ਤੇ ਸ਼ਸਤਰ ਨੂੰ ਮੱਥਾ ਟੇਕ ਦਿੰਦੀ ਹੈ। ਮੈਦਾਨ ਵਿੱਚ 20 ਦੇ ਕਰੀਬ ਪਈਆਂ ਸਿਪਾਹੀਆਂ ਦੀਆਂ ਲਾਸ਼ਾਂ ਤੇ ਸਿੰਘਾਂ ਦੇ ਬੋਲ ਸੁਣ ਕੇ ਜਲਾਲਉਦੀਨ ਗੁੱਸੇ ਵਿੱਚ ਆਉਂਦਾ ਹੈ ਤੇ ਤੀਰਾਂ ਵਾਲਿਆਂ ਨੂੰ ਮੁੜ ਇਸ਼ਾਰਾ ਕਰਦਾ ਹੈ। ਇੱਧਰੋਂ ਸਿੰਘ ਕੋਲ ਪਈਆਂ ਢੀਮਾਂ ਚੁੱਕ ਕੇ ਫੌਜ 'ਤੇ ਵਰ੍ਹਾ ਦਿੰਦੇ ਹਨ ਤੇ ਕਈ ਘੋੜਸਵਾਰ ਘੋੜਿਆਂ ਤੋਂ ਡਿੱਗ ਪੈਂਦੇ ਹਨ। ਸਿੰਘ ਨਿਸ਼ਾਨਚੀਆਂ ਵੱਲੋਂ ਛੱਡੇ ਗਏ ਤੀਰਾਂ ਦੇ ਸਾਹਮਣੇ ਜਾਂਦੇ ਹਨ ਤੇ ਆਪਣੇ ਸ਼ਸਤਰਾਂ ਨਾਲ ਰੋਕ ਲੈਂਦੇ ਹਨ। ਮਸਤਾਨਾ ਬੋਲ ਰਿਹਾ ਏ, ਤੁਰਕ ਜਿੰਦ ਕੋ ਚਹੈ ਬਚਾਈ, ਸਿੰਘਨ ਚਿੰਤਾ ਜਿੰਦ ਨਾ ਕਾਈ। ਜਿੱਧਰੋਂ ਸ਼ਸਤਰ ਤੁਰਕਨ ਆਵੈ, ਸਿੰਘ ਸੋ ਦੌੜ ਉਤੈ ਵੱਲ ਧਾਵੈ। ਤੀਰ ਲੱਗੈ ਸਭ ਪੱਟ ਸਟਾਵੈ, ਤੁਰਕਨ ਕੋ ਸੋ ਅੱਖੀਂ ਦਿਖਾਵੈ। ਸਿੰਘ ਕਹੈ ਧ੍ਰਿਗ ਤੁਮਰੇ ਤੀਰ, ਹਮਰੋ ਚੀਰ ਨ ਸਕੈ ਸਰੀਰ। ਕੋਈ ਹੀਲਾ ਚੱਲਦਾ ਨਾ ਵੇਖ ਕੇ ਜਲਾਲਉਦੀਨ ਬੰਦੂਕਾਂ ਵਾਲਿਆਂ ਨੂੰ ਅੱਗੇ ਕਰਦਾ ਹੈ ਤੇ ਗੋਲੀ ਦਾ ਇਸ਼ਾਰਾ ਕਰਦਾ ਹੈ। ਗੋਲੀਆਂ ਚੱਲਦੀਆਂ ਹਨ ਤੇ ਦੋਹਾਂ ਸਿੰਘਾਂ ਦੇ ਲੱਤਾਂ ਵਿੱਚ ਵੱਜਦੀਆਂ ਹਨ। ਦੋਹੇ ਸਿੰਘ ਗੋਡਿਆਂ ਭਾਰ ਹੋ ਗਏ ਹਨ ਤੇ ਜਲਾਲਉਦੀਨ ਨੂੰ ਕਹਿੰਦੇ ਹਨ, ਖਾਨ ਸਾਹਿਬ, ਹਜੇ ਸਾਡੇ ਹੱਥ ਤਾਂ ਸਲਾਮਤ ਨੇ, ਆਓ ਦੋ-ਦੋ ਹੱਥ ਤੁਸੀਂ ਵੀ ਕਰ ਲਓ।
ਸਿੰਘਾਂ ਦੀ ਵੰਗਾਰ ਸੁਣ ਕੇ ਜਲਾਲੁਦੀਨ ਸਿਪਾਹੀਆਂ ਨੂੰ ਇਕੱਠੇ ਟੁੱਟ ਪੈਣ ਦਾ ਇਸ਼ਾਰਾ ਕਰਦਾ ਹੈ। ਇਕੱਠੇ ਹਮਲਾ ਕਰੋ, ਪੰਜਾਬ ਵਿੱਚ ਬਸ ਇਹੋ ਆਖਰੀ ਸਿੰਘ ਬਚੇ ਹਨ। ਖਾਤਮਾ ਕਰ ਦਿਓ ਇਹਨਾਂ ਦਾ, ਤਾਂ ਕਿ ਦੁਬਾਰਾ ਕੋਈ ਹਕੂਮਤ ਵਿਰੁੱਧ ਉੱਠਣ ਦਾ ਹੀਆ ਨਾ ਕਰੇ। ਜਲਾਲੁਦੀਨ ਸਿਪਾਹੀਆਂ ਨੂੰ ਆਖਰੀ ਹਮਲੇ ਲਈ ਵੰਗਾਰਦਾ ਹੈ। ਗੋਡਿਆਂ ਭਾਰ ਡਟੇ ਹੋਏ ਸਿੰਘ ਮੁਗਲਾਂ ਨਾਲ ਜੂਝ ਰਹੇ ਹਨ। ਬੋਤਾ ਸਿੰਘ ਲੱਤ 'ਤੇ ਖਲੋ ਕੇ ਸਿਪਾਹੀਆਂ ਨਾਲ ਟੱਕਰ ਲੈ ਰਿਹਾ ਏ। ਗਰਜਾ ਸਿੰਘ ਵੀ ਹੌਸਲਾ ਕਰਕੇ ਇੱਕ ਲੱਤ 'ਤੇ ਉੱਠਦਾ ਹੈ ਤੇ ਸਿਪਾਹੀਆਂ ਦੇ ਆਹੂ ਲਾਹੁੰਦਾ ਹੈ। ਚੰਡੀ ਦੀ ਵਾਰ ਲਗਾਤਾਰ ਚੱਲ ਰਹੀ ਹੈ। ਗੋਲੀਆਂ ਦੀਆਂ ਆਵਾਜ਼ਾਂ ਲਗਾਤਾਰ ਆ ਰਹੀਆਂ ਨੇ। ਸਿੰਘ ਉੱਚੀ ਸੁਰ ਵਿੱਚ ਪੜ੍ਹਦੇ ਹਨ, ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਪੰਜਾਬ ਦੇ ਦਰਿਆ ਵੀ ਸਿੰਘ ਨੇ, ਪੰਜਾਬ ਦੇ ਜੰਗਲ ਵੀ ਸਿੰਘ, ਪੰਜਾਬ ਦੀਆਂ ਰੋਹੀਆਂ, ਬੇਲੇ, ਪੌਣਾਂ, ਫੁੱਲ, ਬੂਟੇ, ਪੱਤੇ ਸਭ ਸਿੰਘ ਨੇ। ਕਿਹਨੂੰ ਕਿਹਨੂੰ ਖਤਮ ਕਰੋਗੇ? ਕਹਿੰਦਾ ਹੋਇਆ ਮਸਤਾਨਾ ਸ਼ਹੀਦ ਹੋ ਗਏ ਸਿੰਘਾਂ ਦੀਆਂ ਪਵਿੱਤਰ ਦੇਹਾਂ ਕੋਲ ਬੈਠ ਗਿਆ। ਸ਼ਹੀਦਾਂ ਦੇ ਲਹੂ ਨਾਲ ਰੱਤੀ ਮਿੱਟੀ ਚੁੱਕ ਕੇ ਮੱਥੇ ਨੂੰ ਛਹਾਈ ਤੇ ਬੋਲਿਆ, ਪੰਜਾਬ ਦੀ ਮਿੱਟੀ ਸ਼ਹੀਦਾਂ ਨੇ ਆਪਣੀ ਰਤ ਨਾਲ ਸਿੰਜੀ ਹੈ। ਇਸ ਵਿੱਚੋਂ ਸੂਰਮਿਆਂ ਦੀ ਫਸਲ ਉੱਗੇਗੀ। ਐਸੇ ਸੂਰਮੇ ਜਿਹੜੇ ਮੁਗਲ ਰਾਜ ਦੀਆਂ ਜੜ੍ਹਾਂ ਸਦਾ ਲਈ ਇਸ ਧਰਤੀ ਤੋਂ ਉਖੇੜ ਦੇਣਗੇ। ਇਸੇ ਪੁਸਤਕ ਦੇ ਅਗਲੇ ਪਾਠ ਨੂੰ ਸਰਵਣ ਕਰਨ ਦੇ ਲਈ ਤੁਸੀਂ ਜੁੜੇ ਰਹੋ ਪੰਜਾਬ ਸਾਰ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।